ਕ੍ਰਾਸ ਬਾਰਡਰ ਜਿਹੜੇ ਟ੍ਰਿਪਸ ਨੇ ਕੈਨੇਡਾ ਤੋਂ ਯੂਐਸ, ਉਹ ਬਿਲਕੁਲ ਘਟ ਗਏ ਨੇ ਜੀ, ਔਰ ਉਹਦਾ ਕਾਰਨ ਵੀ ਟਰੰਪ ਸਾਹਿਬ ਹੀ ਨੇ। ਔਰ ਇੰਨੇ ਕੁ ਘਟ ਗਏ ਨੇ ਕਿ ਕੋਵਿਡ ਤੋਂ ਬਾਅਦ, ਕਿਉਂਕਿ ਕੋਵਿਡ ਦੇ ਵਿੱਚ ਤਾਂ ਰਿਸਟ੍ਰਿਕਸ਼ਨ ਸੀਗੀਆਂ, ਉਸ ਤੋਂ ਬਾਅਦ ਸਭ ਤੋਂ ਜ਼ਿਆਦਾ ਘੱਟ ਜਿਹੜੇ ਯਾਤਰੀ ਨੇ ਹੁਣ ਰਿਕਾਰਡ ਕੀਤੇ ਗਏ ਨੇ।
ਪਰ ਹੁਣ ਇਹ ਸਾਰਾ ਕੁਝ ਹੌਲੀ ਹੌਲੀ ਬੰਦ ਹੋ ਰਿਹਾ ਤੇ ਇੱਕ ਕਾਰਨ ਤਾਂ ਇਹੀ ਹੈ ਕਿ ਅਸੀਂ ਟਰੰਪ ਟੈਰਿਫ ਦਾ ਅਸੀਂ ਉਹਨਾਂ ਤੇ ਰੋਸ ਪ੍ਰਗਟਾ ਰਹੇ ਹਾਂ। ਦੂਜਾ ਇਹ ਵੀ ਹੈ ਕਿ ਸਾਡਾ ਜਿਹੜਾ ਲੂਨੀ ਥੋੜਾ ਜ਼ਿਆਦਾ ਵੀਕ ਹੋ ਗਿਆ ਤੇ ਉੱਥੋਂ ਦਾ ਜਿਹੜਾ ਡਾਲਰ ਦੇ ਹਿਸਾਬ ਨਾਲ ਜਦੋਂ ਅਸੀਂ ਪੇਮੈਂਟ ਕਰਦੇ ਤਾਂ ਸਾਡਾ ਜ਼ਿਆਦਾ ਖਰਚਾ ਹੁਣ ਉੱਥੇ ਹੁੰਦਾ, ਉਨੀ ਬਚਤ ਨਹੀਂ ਹੁੰਦੀ ਜਿੰਨੀ ਪਹਿਲਾਂ ਹੁੰਦੀ ਸੀ। ਦੋਵੇਂ ਗੱਲਾਂ ਹੀ ਆ, ਪਰ ਫਿਰ ਵੀ ਮੁੱਖ ਕਾਰਨ ਇਹਦਾ ਇਹੀ ਸਮਝਿਆ ਜਾ ਰਿਹਾ ਵੀ ਜਦੋਂ ਟੈਰਿਫ ਲਾਏ ਉਹਨਾਂ ਨੇ ਤਾਂ ਉਹਨਾਂ ਨੂੰ ਅਸੀਂ ਇੱਕ ਤਰੀਕੇ ਨਾਲ ਜਵਾਬ ਦੇਈਏ ਕਿ ਹੁਣ ਤੁਸੀਂ ਸਾਡੇ ਤੇ ਟੈਰਿਫ ਲਾਏ, ਅਸੀਂ ਤੁਹਾਡੇ ਦੇਸ਼ ਦੇ ਵਿੱਚ ਅਸੀਂ ਉੱਥੇ ਪੈਸੇ ਖਰਚਣ ਵਾਸਤੇ ਨਹੀਂ ਜਾਣਾ। ਹੁਣ ਗਿਣਤੀ ਦੱਸੀ ਗਈ ਹੈ ਕਿ 5 ਲੱਖ ਇਸ ਮਹੀਨੇ ਦੇ ਵਿੱਚ, ਜਿਹੜਾ ਫਰਵਰੀ ਮਹੀਨਾ, ਉਹ 'ਚ 5 ਲੱਖ ਘੱਟ ਲੋਕ ਜਿਹੜੇ ਆ ਉਹ ਬਾਰਡਰ ਕ੍ਰਾਸ ਕੀਤੇ ਆ। ਹਾਲਾਂਕਿ ਉਦੋਂ ਪਹਿਲਾਂ ਜਿਹੜੇ 3-4 ਮਹੀਨੇ ਸੀ, ਉਹਦੇ ਚ ਨਾਰਮਲ ਗਿਣਤੀ ਸੀਗੀ ਤੇ ਹੁਣ ਜਿਹੜੀ ਫਰਵਰੀ ਦੇ ਵਿੱਚ ਜਿਹੜੇ ਵਹੀਕਲ ਨਾਲ ਲੋਕੀ ਜਾਂਦੇ ਹੈਗੇ ਘੁੰਮਣ ਵਾਸਤੇ, ਉਹਨਾਂ ਦੀ ਗਿਣਤੀ 26,96,512 ਸੀ ਪਿਛਲੇ ਸਾਲ ਫਰਵਰੀ ਮਹੀਨੇ 'ਚ, ਉਹ ਘਟ ਕੇ 22,23,408 ਹੋ ਗਈ। ਤੇ ਜਿਵੇਂ ਜਿਵੇਂ ਇਹ ਸਮਾਂ ਅੱਗੇ ਨੂੰ ਆਊਗਾ, ਇਹ ਗਿਣਤੀ ਹੋਰ ਹਰ ਮਹੀਨੇ ਉਮੀਦ ਹੈ ਕਿ ਘਟ ਜੂਗੀ। ਤੇ ਜਦੋਂ ਕੋਵਿਡ-19 ਦੇ ਵਿੱਚ ਰੈਸਟ੍ਰਿਕਸ਼ਨਸ ਲੱਗੀਆਂ ਹੋਈਆਂ ਸੀ, ਇਧਰੋਂ ਕੈਨੇਡਾ ਨੇ ਬਹੁਤ ਲੇਟ ਹਟਾਈਆਂ ਸੀ ਰੈਸਟ੍ਰਿਕਸ਼ਨਸ, ਉਹਦੇ ਕਰਕੇ ਇਹ ਗਿਣਤੀ ਬਹੁਤ ਉਦੋਂ ਘਟ ਗਈ ਸੀ ਤੇ ਅਪ੍ਰੈਲ 2022 ਤੱਕ ਬਹੁਤ ਘੱਟ ਗਿਣਤੀ ਰਹੀ ਸੀ।